ਲੈ ਮਿੱਤਰੋ, ਬਾਈ ਨਾ ਜਿਵੇਂ ਮੈਂ ਤੁਹਾਨੂੰ ਆਖਿਆ ਸੀਗਾ, ਬਾਈ ਓਪਨਿੰਗ ਵਾਲੇ ਦਿਨ ਹੀ ਗੇੜਾ ਦੇ ਕੇ ਆਏ ਨੇਗੇ। ਕਿਵੇਂ ਲੱਗਾ ਟਰੈਕਟਰ? ਬਾਈ ਨਾਲ ਗੱਲਬਾਤ ਕਰਦੇ।
ਠੀਕ ਲੱਗਿਆ ਵੀਰੇ।
ਕਿਵੇਂ ਹੈਗਾ?
ਪੂਰਾ ਵਧੀਆ।
ਜ਼ੋਰ ਜ਼ੋਰ?
ਜ਼ੋਰ ਤਾਂ ਹਜੇ ਤੁਹਾਨੂੰ ਪਤਾ ਸੰਦ ਤੇ ਲੱਗ ਪਤਾ ਲੱਗੂ, ਊਂ ਸਹੀ ਆ, ਟਰੈਕਟਰ ਦੀ ਪਰਫਾਰਮੈਂਸ ਵਧੀਆ ਗੀ।
ਠੀਕ ਆ।
ਹਾਂ, ਸਪੀਡਾਂ ਸਹੀ ਨੇ ਗਿਆ।
ਸਪੀਡਾਂ ਸਹੀ ਹੈਗੀਆਂ।
ਓਕੇ ਹੈਗਾ।
ਠੀਕ ਆ, ਰੇਟ ਪੱਖੋਂ ਜੇ ਕਹੀਏ ਬਾਈ ਹੋਰ ਟਰੈਕਟਰ ਦੇ ਬਾਵਜੂਦ?
ਦੂਜੇ ਟਰੈਕਟਰ ਜਿਵੇਂ 10-11 ਲੱਖ ਦਾ ਲੈਣਾ, ਮੈਂ ਕਹਿੰਦਾ ਵਧੀਆ ਲੈਣਾ।
ਠੀਕ ਆ, ਇਹ ਵਧੀਆ ਗੱਲ ਆ। ਠੀਕ ਆ ਬਾਈ, ਬਾਕੀ ਬਾਈ ਤੁਸੀਂ ਕੀ ਕਹਿਣਾ ਚਾਹੋਗੇ? ਹੁਣ ਟਰੈਕਟਰ ਲੈ ਕੇ ਜਾਓਗੇ?
ਹਾਂ, ਟਰੈਕਟਰ
ਲੈ ਕੇ ਜਾਓਗੇ, ਬੁੱਕ ਹੋ ਗਿਆ। ਠੀਕ ਹੈ, ਚਾਰ ਬੁੱਕ ਹੋ ਗਿਆ ਜਾਣਾ ਬਾਈ। ਲੈ ਮਿੱਤਰੋ, ਆ ਬਾਈ ਨੂੰ ਵੀ ਕਮੈਂਟਾਂ ਦੇ ਵਿੱਚ ਵਧਾਈਆਂ ਜ਼ਰੂਰ ਦੇ ਦਿਓ। ਇਹ ਬਾਈ ਦਾ ਟਰੈਕਟਰ ਵੀ ਅੱਜ ਬੁੱਕ ਹੋ ਚੁੱਕਿਆ ਹੈਗਾ। ਤੁਸੀਂ ਵੀ ਖਰੀਦਣਾ ਤਾਂ ਆ ਜਾਓ ਬਾਈ ਫਰੈਂਡਜ਼ ਐਗਰੋਟੈਕ ਬਰਨਾਲਾ। ਹਾਂਜੀ ਕਿਸਾਨ ਭਰਾਵੋ, ਸਭ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਆਪਾਂ ਪਹੁੰਚੇਂਗੇ ਫਰੈਂਡਜ਼ ਐਗਰੋਟੈਕ dealership ਬਰਨਾਲਾ ਤੇ ਬਾਈ। ਬਹੁਤੇ ਕਿਸਾਨ ਭਰਾਵਾਂ ਦੀ ਬਾਈ ਇਹ ਮੰਗ ਸੀਗੀ ਕਿ ਬਰਨਾਲੇ ਏਰੀਆ ਦੇ ਵਿੱਚ ਵੀ dealership ਦਿਓ, ਤੇ ਹੁਣ ਬਈ ਸਾਡੇ ਏਰੀਆ ਦੇ ਵਿੱਚ ਹੀ ਅੱਜ dealership ਦੀ ਓਪਨਿੰਗ ਹੋ ਚੁੱਕੀ ਹੈਗੀ। ਤੇ ਬਾਕੀ ਬਾਈ ਨਾਲ ਗੱਲਬਾਤ ਕਰਾਂਗੇ। ਤੇ ਓਪਨਿੰਗ ਦੇ ਦੌਰਾਨ ਬਈ ਪਹੁੰਚੇ ਸੀਗੇ ਸਿੱਧੂ ਮੂਸੇਵਾਲੇ ਦੇ ਪਿਤਾ ਬਾਪੂ ਬਲਕੌਰ ਸਿੰਘ, ਤੇ ਨਾਲ ਹੀ ਪਹੁੰਚੇ ਸੀਗੇ PREET company ਦੇ ਓਨਰ। ਤੇ ਬਾਕੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਜਿਵੇਂ ਕਹ ਲਈਏ ਬਈ ਹੜ੍ਹ ਪੀੜਤਾਂ ਦੇ ਨਾਲ ਬਹੁਤ ਵੱਡਾ ਸਹਾਰਾ ਲਗਵਾਇਆਗਾ ਬਾਈ ਮਨਕੀਰਤ ਔਲਖ ਤੇ PREET company ਨੇ ਬਾਈ। ਤੇ ਆਜੋ ਬਾਕੀ ਬਾਈ ਨਾਲ ਗੱਲਬਾਤ ਕਰਦੇ ਆਂਗੇ ਵੀ ਟਰੈਕਟਰ ਕਿਵੇਂ ਰਹਿਣਗੇ। ਤੇ 70,000, 20 ਤੋਂ ਲੈ ਕੇ 70,000 ਰੁਪਏ ਦਾ ਟਰੈਕਟਰ GST ਘਟਣ ਕਰਕੇ ਡਿਸਕਾਊਂਟ ਹੈਗਾ ਤੇ ਇੱਥੇ ਆ ਕੇ ਟਰੈਕਟਰ ਤੁਸੀਂ ਬਾਏ ਕਰ ਸਕਦੇ ਹੋਗੇ। ਬਹੁਤ ਵੱਡੀ ਗੱਲ ਹੁੰਦੀ ਹੈਗੀ ਨਾ ਜਦੋਂ ਬਾਈ ਜਿਸ ਦਿਨ ਹੀ ਓਪਨਿੰਗ ਹੋਵੇ ਉਸੇ ਦਿਨ ਹੀ ਟਰੈਕਟਰ ਡਿਲੀਵਰ ਕੀਤੇ ਜਾਣ। ਇੱਕ ਨਹੀਂ ਬਾਈ, ਦੋ ਨਹੀਂ, ਇੱਥੋਂ ਬਾਈ ਜੀ ਅੱਜ ਤਿੰਨ ਟਰੈਕਟਰ ਹੀ ਡਿਲੀਵਰ ਕੀਤੇ ਗਏ ਨੇਗੇ। ਠੀਕ ਆ ਬਾਈ ਜੀ। ਤੇ ਬਾਕੀ ਕਮੈਂਟਾਂ ਦੇ ਵਿੱਚ PREET company ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਬਾਈ, ਕਮੈਂਟ ਜ਼ਰੂਰ ਕਰਿਓ ਬਾਈ ਜੀ। ਤੇ ਜਿਹੜੇ ਵੀ PREET tractor ਚਲਾਉਂਦੇ ਨੇਗੇ ਤੇ ਉਹ ਵੀ ਕਮੈਂਟ ਜ਼ਰੂਰ ਕਰਨ ਵੀ ਕਿੱਦਾਂ ਦਾ ਟਰੈਕਟਰ ਹੈਗਾ ਤੇ ਕਿਵੇਂ ਦਾ ਰਿਹਾਗਾ। ਹਾਂਜੀ ਬਾਈ ਜੀ, ਕਰਦੇ ਆ ਬਾਈ ਜੀ ਗੱਲਬਾਤ। ਸਭ ਤੋਂ ਪਹਿਲਾਂ ਬਾਈ ਜੀ ਤੁਹਾਨੂੰ ਨਵੀਂ dealership ਦੀਆਂ ਵਧਾਈਆਂ ਜੀ।
ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ ਸਾਡੇ ਇੱਥੇ ਪਹੁੰਚਣ ਤੇ। ਤੁਹਾਡਾ ਲੱਖ ਲੱਖ ਧੰਨਵਾਦ ਕਰਦੇ ਹਾਂ ਜੀ।
ਠੀਕ ਹੈ ਜੀ, ਲੋਕੇਸ਼ਨ ਦੱਸ ਦਈਏ ਸਭ ਤੋਂ ਪਹਿਲਾਂ ਵੀ ਜੀ ਕਿੱਥੇ ਖੜਾਂਗੇ ਆਪਾਂ?
ਲੋਕੇਸ਼ਨ ਆਪਣੀ ਜੀ ITI ਚੌਂਕ, ਧਨੌਲਾ ਰੋਡ, ਸਾਹਮਣੇ ਟਰੱਕ ਯੂਨੀਅਨ, ਬਰਨਾਲਾ।
ਠੀਕ ਹੈ ਜੀ, ਆਪਣੇ ਕੋਲੇ ਕਿੰਨੇ HP ਤੋਂ ਲੈ ਕੇ ਕਿੰਨੇ HP ਤੱਕ ਟਰੈਕਟਰ
ਆਪਣੇ ਕੋਲੇ 20 HP ਤੋਂ ਲੈ ਕੇ 100 HP ਤੱਕ ਟਰੈਕਟਰ ਅਵੇਲੇਬਲ ਨੇ ਜੀ।
ਠੀਕ ਹੈ ਜੀ, ਲੋਨ ਵਗੈਰਾ ਦੀ ਸੁਵਿਧਾ ਹੈਗੀ ਹੈ ਜੀ?
ਲੋਨ ਵਗੈਰਾ ਦੀ ਸੁਵਿਧਾ ਹੈਗੀ ਹੈ ਜੀ।
ਠੀਕ ਹੈ ਜੀ, ਪੁਰਾਣਾ ਟਰੈਕਟਰ ਜੀ?
ਪੁਰਾਣਾ ਟਰੈਕਟਰ ਵੀ ਵਿੱਚ ਕੱਟ ਲਾਂਗੇ ਜੀ।
ਠੀਕ ਹੈ ਜੀ, ਜਿਵੇਂ ਮਾਰਕੀਟ 'ਚ ਬਈ ਉਹ ਕਹਿ ਲਈਏ ਆਪਾਂ PREET tractor ਬਹੁਤ ਜਲਦੀ ਦੇ ਨਾਲ ਉਤਰਿਆ ਹੈਗਾ, ਕੀ ਕਹਿਣਾ ਚਾਹੋਗੇ ਕਿਸਾਨ ਭਰਾਵਾਂ ਨੂੰ PREET tractor?
PREET tractor ਜੀ ਪੰਜਾਬ ਦੀ ਕੰਪਨੀ ਹੈ, ਪੰਜਾਬ ਦਾ ਪੁੱਤਰ ਹੈ, ਪੰਜਾਬ ਨਾਲ ਜੁੜੇ ਹੋਏ ਨੇ। ਹੜ੍ਹ ਪੀੜਤਾਂ ਦੇ ਵਿੱਚ ਇਹ ਸਾਡੀ ਕੰਪਨੀ ਪੂਰੀ ਮਦਦ ਕਰ ਰਹੀ ਹੈ ਕਿਸਾਨਾਂ ਦੀ, ਜੋ ਵੀ ਹੜ੍ਹ ਪੀੜਤਾਂ ਦੇ ਵਿੱਚ ਆਏ ਨੇ।
ਠੀਕ ਹੈ ਜੀ, ਤੇ ਆਪਣੇ ਕੋਲੇ ਇਸ ਵਕਤ ਜਿਹੜੇ ਨਵੇਂ ਚਾਰ ਟਰੈਕਟਰ ਲਾਂਚ ਹੋਣਗੇ PREET tractor ਵੱਲੋਂ, ਤੇ ਉਹ ਵੀ ਆਪਣੇ ਕੋਲੇ ਅਵੇਲੇਬਲ ਹੁੰਦੇ ਨੇ?
ਸਾਰੇ ਟਰੈਕਟਰ ਆਪਣੇ ਕੋਲੇ 20 HP ਤੋਂ ਲੈ ਕੇ ਜੀ 100 HP ਤੱਕ ਸਾਰੇ ਅਵੇਲੇਬਲ ਨੇ।
ਏਸੀ, ਨਾਨ ਏਸੀ, ਜਿਹੜਾ ਵੀ ਕਿਸਾਨ ਡਿਮਾਂਡ ਕਰੂ, ਉਹਨੂੰ ਹਾਜ਼ਰ ਮਿਲੂਗਾ ਜੀ।
ਠੀਕ ਹੈ ਜੀ। ਬਾਕੀ ਬਈ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਇੱਥੇ ਆ ਕੇ ਤੁਸੀਂ ਕੋਈ ਵੀ ਟਰੈਕਟਰ ਬਾਏ ਕਰ ਸਕਦੇ ਹੋਗੇ ਤੇ ਕਮੈਂਟਾਂ ਦੇ ਵਿੱਚ ਬਾਈ ਜੀ ਵਧਾਈਆਂ ਜ਼ਰੂਰ ਦੇ ਦਿਓ ਬਾਈ ਨੂੰ। ਤੇ ਆਉਣਾਗਾ PREET tractor ਬਰਨਾਲਾ ਏਜੰਸੀ ਤੇ। ਤੇ ਏਜੰਸੀ ਦਾ ਆਪਣੀ ਦਾ ਨਾਮ ਦੱਸ ਜੀ ਡੀਲਰ।
ਆਪਣੀ ਏਜੰਸੀ ਦਾ ਫਰੈਂਡ ਐਗਰੋਟੈਕ।
ਠੀਕ ਹੈ ਜੀ।
ਧਨੌਲਾ ਰੋਡ ਬਰਨਾਲਾ, ਸਾਹਮਣੇ ਟਰੱਕ ਯੂਨੀਅਨ।
ਠੀਕ ਹੈ ਬਾਈ।
ਨੰਬਰ ਹੈਗਾ ਜੀ 98151 40665।
ਠੀਕ ਹੈ ਜੀ।
98151 40665।
ਠੀਕ ਹੈ ਜੀ।
ਜੋ ਜੋ ਵੀ ਮੇਰਾ ਵੀਰ ਤੁਹਾਡੀ ਵੀਡੀਓ ਸ਼ੇਅਰ ਕਰਕੇ ਆਊਗਾ, ਉਹਨੂੰ ਅਸੀਂ 5000 ਰੁਪਏ ਦਾ ਡਿਸਕਾਊਂਟ ਵੀ ਦੇਵਾਂਗੇ ਜੀ।
ਠੀਕ ਹੈ ਜੀ। ਦੀਵਾਲੀ ਆਫਰ ਹੈਗੀ ਜੀ?
ਦੀਵਾਲੀ ਆਫਰ ਹੈਗਾ 5000 ਰੁਪਏ, ਜੇ ਤੁਹਾਡੇ ਵੀਡੀਓ ਲਾਈਕ ਸ਼ੇਅਰ ਕਰਕੇ ਉਹਨਾਂ ਨੂੰ 5000 ਰੁਪਏ ਦਾ ਡਿਸਕਾਊਂਟ ਦਿੱਤਾ ਜਾਊਗਾ ਜੀ।
ਠੀਕ ਹੈ ਜੀ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਤੁਸੀਂ ਬਈ PREET ਟਰੈਕਟਰ ਖਰੀਦਣਾਗਾ ਤਾਂ ਇੱਥੇ ਆ ਕੇ ਤੁਸੀਂ ਬਈ ਫਰੈਂਡ ਨਾਲ ਸੰਪਰਕ ਕਰ ਸਕਦੇ ਹੋ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।